ਸ਼ੁੱਕਰਵਾਰ ਨੂੰ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਘੁੜਕਾ, ਰੁੜਕਾ, ਬੜਾ ਪਿੰਡ ਨਗਰ ਵਿਖੇ ਇੱਕ ਕਰੋੜ ਸਤਵੰਜਾ ਲੱਖ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਅਤੇ ਦਾਣਾ ਮੰਡੀ ਫਿਲੌਰ ਵਿਖੇ ਇੱਕ ਕਰੋੜ ਬਾਰਾਂ ਲੱਖ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਮੰਡੀ ਦੇ ਨਵੀਨੀਕਰਨ ਦਾ ਨੀਂਹ ਪੱਥਰ ਲੋਕ ਸਭਾ ਹਲਕਾ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ, ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਅਤੇ ਵਾਈਸ ਚੇਅਰਮੈਨ ਸਿੱਖਿਆ ਵਿਭਾਗ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਆਪਣੇ ਮੁਬਾਰਕ ਹੱਥਾਂ ਨਾਲ ਕੀਤਾ। ਉਹਨਾਂ ਨੇ ਨਗਰ ਕੌਂਸਲ ਫਿਲੌਰ ਨੂੰ ਪਾਣੀ ਵਾਲੇ ਟੈਂਕਰ ਵੀ ਦਿੱਤੇ। ਉਹਨਾਂ ਨੇ ਵਾਈ ਐਫ ਆਈ ਰੁੜਕਾ ਵਿਖੇ ਪਹੁੰਚ ਕੇ ਖਿਡਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਕਲੱਬ ਦੀਆਂ ਉਪਲਬਧੀਆਂ ਅਤੇ ਸਮਾਜ ਭਲਾਈ ਦੇ ਕੰਮਾਂ ਬਾਰੇ ਸਮਾਜ ਸੇਵੀ ਸੋਨੀ ਰੁੜਕਾ ਪਾਸੋਂ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਰਿੰਕੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਚੋਣਾਂ ਸਮੇਂ ਕੀਤੇ ਇੱਕ ਇੱਕ ਵਾਅਦੇ ਨੂੰ ਪੂਰਾ ਕਰ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਲੋਕਾਂ ਦੇ ਸਹਿਯੋਗ ਨਾਲ ਹੋਣ ਵਾਲੇ ਹੋਰਨਾਂ ਵਿਕਾਸ ਕਾਰਜਾਂ ਨੂੰ ਨੇਪਰੇ ਚਾੜ੍ਹਿਆ ਜਾਵੇਗਾ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਸਟੀਵਨ ਕਲੇਰ, ਬਲਾਕ ਪ੍ਰਧਾਨ ਸੰਜੇ ਅਟਵਾਲ, ਬਲਾਕ ਪ੍ਰਧਾਨ ਸੋਢੀ ਰਾਮ ਘੁੜਕਾ, B D P O Rajinder Kaur, Ajwinder Singh Goraya, Roshan Lal chairman market committee Phillaur, Kashmir Singh Malli chairman improvement trust Phagwara, doctor Kesh Sharma, councillor Bhairav Sharma, councillor Yashpal Ginda, Harkamal Singh Begampur, Paramjit Bharti, councillor Shankar Sandhu, Pradeep Duggal chairman, Gulshan Kumar Hooja ਪ੍ਰਧਾਨ ਆੜ੍ਹਤੀਆ ਐਸੋਸੀਏਸ਼ਨ, ਗੁਰਦਿਆਲ ਸਿੰਘ ਬਿੱਲਾ ਸੰਗਰੂੰਦੀ, ਪਰਮਜੀਤ ਕੁਮਾਰ ਰਿਟਾਇਰ ਸੈਕਟਰੀ, ਰਜਿੰਦਰ ਸੰਧੂ ਬਲਾਕ ਪ੍ਰਧਾਨ, ਪਰਮਿੰਦਰ ਮਾਹਲ, ਸੁਖਦੀਪ ਅਪਰਾ, ਪ੍ਰਦੀਪ ਬਸੰਤ ਰਾਏ, ਰਵੀ ਕਾਂਤ ਗੁਪਤਾ, ਦੀਪਾ ਬਕਾਪਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਤੁਸੀਂ ਇਹ ਟਰੈਕਟਰ ਦੀ ਹੁੱਕ ਲਾ ਤੇ ਤੁਸੀਂ ਗਾਹਾਂ ਕਰ।
ਹਾਂ।
ਤੇ ਆਪਾਂ ਨਹੀਂ ਬਸ ਇਹ ਪੰਜ ਕੁ ਮਿੰਟ ਦਾ ਵੀਡੀਓ ਹੋਣਾ ਤੁਹਾਨੂੰ, ਉਹਦੇ ਪਿੰਡ 'ਚ ਕੰਮ ਅਸੀਂ ਚਾਰ ਪੰਜ ਸਾਲ ਕੀਤਾ ਸੀ, ਪੰਜ ਸਾਲ ਪੰਜ ਮਹੀਨੇ ਲੱਗੇ, ਉਹ ਤੁਹਾਨੂੰ ਦਿਖਾ ਦਿੰਦੇ। ਉਹਨਾਂ ਪੰਚਾਇਤ ਦਫ਼ਤਰ ਹੋ ਗਿਆ ਜੀ, ਪੰਚਾਇਤ ਦਾ ਫਿਰ ਆਫਿਸ, ਇੱਥੇ ਦੋ ਬੰਦੇ ਆ, ਇੱਥੇ ਦੋ ਬੰਦੇ ਇਹ ਬੈਡਮਿੰਟਨ ਕਲੱਬ ਦਾ ਅਪਗ੍ਰੇਡ ਕੀਤਾ ਜੀ।
ਜਿੱਥੇ ਆਪਾਂ ਹੋ ਗਏ ਆ।
ਹਾਂਜੀ, ਇਹ ਸਕੂਲ ਸੀਗਾ ਜੀ ਉੱਥੇ ਸੌ ਸਾਲ ਪੁਰਾਣਾ ਆਰੀਆ ਸਕੂਲ ਡੀਏਵੀ ਵਾਲਾ, ਇਹ ਸਾਰਾ ਅਪਗ੍ਰੇਡ ਕੀਤਾ ਜੀ ਦੋ ਕਮਰੇ ਕਮਰੇ। ਇੱਥੇ ਵਿਰਾਸਤੀ ਢੰਗ ਨਾਲ ਹੀ ਬਣਾਏ ਜੀ।
ਬੱਸ ਸਟੈਂਡ
ਇਹ ਪਾਰਕ ਹੈ ਜੀ ਬਾਬਾ ਸਾਹਿਬ ਨੇ ਬਣਾਇਆ ਬੱਸ ਸਟੈਂਡ ਤੇ।
ਬਹੁਤ ਸੋਹਣੀ ਬਣਾ।
ਹਾਂਜੀ, ਇੱਦਾਂ ਦੇ ਵੀ ਬਾਰਾਂ ਸਟਰਕਚਰ ਬਣਾਏ ਜੀ। ਇਹ ਪਾਤੜਾਂ ਰੋਡ ਤੇ ਹੈ ਜੀ, ਆਹ ਮਹਿਤਮਪੁਰ ਰੋਡ ਤੇ ਹੈ। ਇਹਨੂੰ ਅਸੀਂ ਸੱਤ ਕਹਿੰਦੇ ਆ ਜੀ। ਹਾਂਜੀ, ਬੱਸ ਸਟੈਂਡ ਵੀ ਇਸੇ ਕਨਸੈਪਟ ਤੇ ਹੈ ਜੀ।
ਬਹੁਤ ਸੋਹਣਾ ਬਣਾ, ਬਹੁਤ।
ਇਹ ਤਾਂ ਕਈਆਂ ਪਿੰਡਾਂ 'ਚ ਨਾ ਜੀ ਇੱਕ ਅੱਧਾ ਛੱਪੜ ਬਣਾ ਕੇ ਵੀ ਨਹੀਂ ਦਿਖਾਈ ਜਾਂਦੇ ਬਾਰ ਬਾਰ। ਸਾਡੇ ਘੱਟੋ ਘੱਟ ਵੀਹ ਪ੍ਰੋਜੈਕਟ ਤਾਂ ਇਹੀ ਹੈ।
ਤੁਹਾਨੂੰ ਵੀ ਕਰਾਂ।
ਇੱਕ ਮਿੰਟ ਜੀ ਸਰ, ਇੱਕ ਮਿੰਟ।
ਕਰੋ ਜੀ, ਹੱਥ ਕਰੋ ਆ ਨਾਲ ਇਹਨਾਂ ਦੇ ਜੀ। ਹੋਵੋ ਹੋਵੋ, ਕੱਢੋ ਇਹ, ਆ ਲਓ, ਚਲੋ ਸ਼ਾਬਾਸ਼, ਕਰੋ ਜੀ।
ਹਾਂ।
ਕੋਈ ਨਹੀਂ, ਕਾਲੇ ਦੀ ਦਾ ਹੁਕਮ।
ਪੰਜਾਹ ਲੱਖ ਦੇ ਉਹ ਗੱਲ ਨਹੀਂ ਬਣ ਕੇ ਪੈਸੇ ਦਿੱਤੇ।
ਠੀਕ ਹੈ, ਤੁਹਾਡੀ ਬਣ ਗਈ ਗੱਲ?
Yes sir.
ਕਰ ਲਓ। ਨਹੀਂ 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 ਨਹੀਂ, ਚਲੋ ਜੀ।
ਇਧਰ ਦੇਖੋ ਜੀ।
ਇਸ ਪਿੰਡ ਦੇ ਵਿੱਚ ਲਗਭਗ ਪੰਦਰਾਂ
ਚੱਲ ਪਲੇ ਕਰ।
ਅੱਜ ਫਿਲੌਰ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ, ਕਰੀਬ ਸਵਾ ਦੋ ਕਰੋੜ ਦੀ ਲਾਗਤ ਦੇ ਨਾਲ ਜਿਹੜੇ ਹੈ ਅੱਜ ਉਹਦੀ ਸ਼ੁਰੂਆਤ ਹੋਈ ਹੈ। ਔਰ ਇਸ ਵੇਲੇ ਅਸੀਂ ਪਿੰਡ ਘੁੜਕਾ ਦੇ ਵਿੱਚ ਆ, ਜਿੱਥੇ ਪੰਦਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਜਿਹੜਾ ਪਿੰਡ ਦੀਆਂ ਅੰਦਰਲੀਆਂ ਗਲੀਆਂ ਨਾਲੀਆਂ ਦਾ ਜਿਹੜਾ ਕੰਮ ਹੈ, ਉਹਦੀ ਇੱਥੇ ਸ਼ੁਰੂਆਤ ਹੋਈ ਹੈ। ਔਰ ਸਾਡੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਜੀ ਔਰ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ ਵੀਰ ਸਟੀਵਨ ਕਲੇਰ ਜੀ, ਸੋਢੀ ਜੀ, ਸਾਰੇ ਸਾਥੀ ਆ ਜਿਹੜੇ ਸਾਡੇ ਬਲਾਕ ਪ੍ਰੈਜ਼ੀਡੈਂਟ ਸਾਰੇ ਇੱਥੇ ਮੌਜੂਦ ਆ। ਔਰ ਬੜੀ ਖੁਸ਼ੀ ਦੀ ਲਹਿਰ ਹੈ ਕਿ ਪਿੰਡ ਦੇ ਵਿੱਚ ਜਿਹੜੀ ਹੈ ਇਹ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਰਹੇ ਆ। ਸੋ ਜਿਹੜਾ ਸਾਡੀ ਸਰਕਾਰ ਦਾ ਸੁਨੇਹਾ ਉਹ ਹਰ ਪਿੰਡ ਹਰ ਘਰ ਤੱਕ ਪਹੁੰਚੇ, ਇਸ ਕਰਕੇ ਜਿਹੜੇ ਹਰ ਜਗ੍ਹਾ ਜਿਹੜਾ ਵਿਕਾਸ ਹੈ ਉਹਦੇ ਕਾਰਜ ਜਿਹੜੇ ਆ ਜਾਰੀ ਹੈ। ਸੋ ਮੈਂ ਪਿੰਡ ਘੁੜਕੇ ਦੇ ਸਾਰੇ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਅਸੀਂ ਇਸੇ ਤਰ੍ਹਾਂ ਤੁਹਾਡੀ ਸੇਵਾ ਦੇ ਵਿੱਚ ਹੈ ਜਿਹੜੇ ਹਰ ਵੇਲੇ ਹਾਜ਼ਰ ਰਹਾਂਗੇ। ਬਹੁਤ ਬਹੁਤ ਧੰਨਵਾਦ।
ਸਾਡੇ ਸਤਿਕਾਰਤ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਜੀ ਹਲਕਾ ਵਿਧਾਨ ਸਭਾ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਵਿਕਾਸ ਕਾਰਜ ਆਰੰਭੀ ਸਨ, ਜੋ ਵਿਕਾਸ ਕਾਰਜਾਂ ਲਈ ਇਹਨਾਂ ਨੇ ਫੰਡ ਮੁਹੱਈਆ ਕਰਵਾਏ ਸੀ, ਉਸ ਨੂੰ ਅੱਜ ਲਗਭਗ ਸਵਾ ਕੁ ਦੋ ਕਰੋੜ ਦੀ ਲਾਗਤ ਦੇ ਜਿਹੜੇ ਅਸੀਂ ਵੱਖ-ਵੱਖ ਪ੍ਰੋਜੈਕਟਾਂ ਦੇ ਜਿਹੜੇ ਉਦਘਾਟਨ ਇਹਨਾਂ ਦੀ ਰਹਿਨਮਾਈ ਦੇ ਵਿੱਚ ਕਰਵਾਏ ਆ। ਘੁੜਕਾ ਪਿੰਡ ਦੇ ਵਿੱਚ ਵੀ ਉੱਥੇ ਗਲੀਆਂ ਨਾਲੀਆਂ ਲਈ ਜਿਹੜਾ ਸੀ ਉਹ ਕੀਤਾ ਹੈਗਾ। ਉਸ ਤੋਂ ਉਪਰੰਤ ਜਿਹੜਾ ਹੈਗਾ ਰੁੜਕੇ ਦੇ ਵਿੱਚ ਛੱਪੜ ਲਈ ਲਗਭਗ ਤੇਈ ਲੱਖ ਦੀ ਲਾਗਤ ਦੇ ਨਾਲ ਤੇ ਸੋਲਾਂ ਲੱਖ ਸਟੇਡੀਅਮ ਦੀ ਲਾਗਤ ਦੇ ਨਾਲ ਕਰਕੇ ਆ। ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਬੜਾ ਪਿੰਡ ਦੇ ਵਿੱਚ ਵੀਹ ਲੱਖ ਰੁਪਏ ਦੀ ਲਾਗਤ ਨਾਲ ਛੱਪੜ ਤੇ ਦਸ ਲੱਖ ਦੀ ਨਾਲ ਗਲੀਆਂ ਨਾਲੀਆਂ ਦਾ ਉਦਘਾਟਨ ਕੀਤਾ ਆ। ਅੱਜ ਜਿੱਥੇ ਹੁਣ ਆਪਾਂ ਖੜੇ ਆ, ਇੱਕ ਕਰੋੜ ਬਾਰਾਂ ਲੱਖ ਸਤਾਸੀ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਇਸ ਮੰਡੀ ਦਾ, ਦਾਣਾ ਮੰਡੀ ਦਾ ਜਿਹੜਾ ਨਵੀਨੀਕਰਨ ਹੋ ਰਿਹਾ ਹੈ, ਸਾਡੇ ਆੜ੍ਹਤੀ ਭਰਾਵਾਂ ਨੂੰ ਜਿਹੜਾ ਹੈਗਾ ਉਹ ਲੋੜ ਸੀ, ਉਹਦੇ ਲਈ ਜਿਹੜਾ ਹੈਗਾ ਇਹ ਵਿਕਾਸ ਕਾਰਜ ਕੀਤੇ ਜਾ ਰਹੇ ਆ। ਔਰ ਨਾਲ ਦੀ ਨਾਲ ਸਾਢੇ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਆਪਣੇ ਨਗਰ ਪਿੰਡ ਦੇ ਵਿੱਚ ਆਂਗਣਵਾੜੀ ਸੈਂਟਰ ਜਿਹੜਾ ਹੈਗਾ ਉਹ ਉਹਦਾ ਉਦਘਾਟਨ ਕਰਕੇ ਆ ਰਹੇ ਆ। ਸੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨਮਾਈ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਆ, ਜੋ ਕਮਿਟਮੈਂਟ ਕੀਤੀ ਸੀ ਸਾਡੇ ਐਮਪੀ ਸਾਹਿਬ ਨੇ ਚੋਣਾਂ ਤੋਂ ਬ- ਕੀਤੀ ਸੀ, ਉਸ ਨੂੰ ਅਸੀਂ ਜਿਹੜਾ ਹੈਗਾ ਸਾਰਾ ਨੇਪਰੇ ਚਾੜ੍ਹ ਰਹੇ ਆ। ਸੋ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆਵਾਂਗੇ, ਕੋਈ ਪੈਸੇ ਦੀ ਘਾਟ ਨਹੀਂ ਔਰ ਬਹੁਤ ਹੀ ਵਧੀਆ ਜਿਹੜਾ ਹੈਗਾ ਲੋਕਾਂ ਦਾ ਵੀ ਸਹਿਯੋਗ ਜਿਹੜਾ ਹੈਗਾ ਉਹ ਮਿਲ ਰਿਹਾ ਹੈਗਾ। ਸੋ ਅੱਜ ਦੇ ਇਸ ਮੌਕੇ ਤੇ ਮੈਂ ਖਾਸ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਅੱਜ ਸਮਾਂ ਕੱਢ ਕੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਵਿਕਾਸ ਦੇ ਕੰਮਾਂ ਦਾ ਉਦਘਾਟਨ ਕੀਤਾ। ਖਾਸ ਤੌਰ ਤੇ ਸਾਡੇ ਜਿਹੜੇ ਹੈਗੇ ਆ ਚੇਅਰਮੈਨ ਸਾਡੇ ਜਿਹੜੇ ਹੈਗੇ ਆ ਰੋਸ਼ਨ ਭਾਜੀ ਜਿਹੜੇ ਹੈਗੇ ਆ ਮਾਰਕੀਟ ਕਮੇਟੀ ਫਿਲੌਰ ਦੇ, ਉਹਨਾਂ ਦਾ ਵੀ ਵੱਡਾ ਯੋਗਦਾਨ ਰਿਹਾ। ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਡੇ ਕਸ਼ਮੀਰ ਸਿੰਘ ਮੱਲੀ ਜੀ ਆ ਔਰ ਸਾਡੇ ਦਰਜਾ ਬਦਰਜਾ ਲੀਡਰ ਸਾਹਿਬਾਨ ਸਾਰੇ ਜਿਹੜੇ ਹੈਗੇ ਆ, ਐਮਸੀ ਸਾਹਿਬਾਨ ਜਿਹੜੇ ਹੈਗੇ ਆ ਔਰ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਥੰਮ ਜਿਹੜੇ ਹੈਗੇ ਆ, ਇਹਨਾਂ ਨੇ ਸ਼ਿਰਕਤ ਕੀਤੀ ਹੈ। ਮੈਂ ਸਾਰਿਆਂ ਨੂੰ ਅੱਜ ਜਿਹੜੇ ਹੈਗਾ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਹੈਗਾ ਹਲਕਾ ਵਿਧਾਨ ਸਭਾ ਫਿਲੌਰ ਦੇ ਵਿਕਾਸ ਦੇ ਲਈ ਆਪਾਂ ਜਿਹੜੇ ਹੈਗੇ ਕੰਮ ਕਰਦੇ ਰਹਾਂਗੇ। ਧੰਨਵਾਦ।